ਜਿਨ ਹਰ ਨਾਮ ਹਿਰਦੈ ਪਰੋਈ, ਵਡ ਭਾਗੀ।
ਘਿਰਣਾ ਹੋਣ ਦੇ ਬਾਵਜੂਦ ਵੀ ਆ ਕੇ ਬੇਨਤੀ ਕੀਤੀ ਹੈ, ਸਤਿਗੁਰੂ ਜੀਓ, ਮੈਂ ਚਿਤੌੜ ਤੋਂ ਚੱਲ ਕੇ ਆਇਆ ਹਾਂ, ਚਿਤੌੜ ਦਾ ਰਾਜਾ ਹਾਂ, ਆਪ ਜੀ ਦੇ ਚਰਨਾਂ ਵਿੱਚ ਆਇਆ ਹਾਂ, ਮੈਨੂੰ ਵੀ ਨਾਮ ਦੀ ਦਾਤ ਬਖਸ਼ੋ। ਮੈਂ ਵੀ ਉਸ ਪਰਮੇਸ਼ਰ ਦੇ ਦਰਸ਼ਨ ਕਰਨੇ ਨੇ, ਮੈਂ ਵੀ ਉਸ ਪਰਮਾਤਮਾ ਨੂੰ ਮਿਲਣਾ ਚਾਹੁੰਦਾ ਹਾਂ। ਤਾਂ ਰਵਿਦਾਸ ਮਹਾਰਾਜ ਕਹਿਣ ਲੱਗੇ, ਰਾਜਨ, ਹੁਣੇ ਹੀ ਮਿਲਣਾ ਹੈ? ਹੁਣੇ ਮਿਲਣਾ ਤੋਂ ਭਾਵ ਕਿ ਪਰਮਾਤਮਾ ਇੱਥੇ ਹੀ ਹੈ। ਰਾਜਾ ਸੋਚਦਾ ਹੈ, ਕਿੰਨੀ ਵੱਡੀ ਅਵਸਥਾ ਹੈ। ਤਾਂ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਵੀ ਹੈ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕੰਨ ਘਟਕ ਜਲ ਤਰੰਗ ਜੈਸਾ। ਪਰਮਾਤਮਾ ਦੇ ਵਿੱਚ ਤੇ ਗੁਰੂ ਰਵਿਦਾਸ ਔਰ ਚਿਤੌੜਗੜ੍ਹ ਦੇ ਰਾਜੇ ਨੇ ਬੇਨਤੀ ਕੀਤੀ ਕਿ ਮੈਨੂੰ ਵੀ ਨਾਮ ਦੀ ਦਾਤ ਬਖਸ਼ੋ। ਤਾਂ ਗੁਰੂ ਰਵਿਦਾਸ ਮਹਾਰਾਜ ਮਿਹਰ ਦੇ ਘਰ ਵਿੱਚ ਆਏ। ਉਹ ਕੁੰਡਾ ਜਿਹਦੇ ਵਿੱਚ ਟੁੱਟੇ ਜੋੜਿਆਂ ਦੇ ਛਿੱਪਰ ਭਿੰਦੇ ਹੋਏ ਸਨ। ਜਦੋਂ ਉਸ ਕੁੰਡੇ ਦੇ ਵਿੱਚ ਹੱਥ ਪਾਇਆ ਤਾਂ ਉੱਥੋਂ ਚੁਲੀ ਲੈ ਕੇ ਰਾਜਨ ਨੂੰ ਆਖਿਆ, ਰਾਜਨ, ਜਲ ਛਕੋ, ਬਾਕੀ ਗੱਲ ਫੇਰ ਕਰਾਂਗੇ। ਜਦੋਂ ਉਹ ਜਲ ਨੇੜੇ ਲਿਆ, ਉਹਦੇ ਮਨ ਵਿੱਚ ਆਇਆ, ਇਹ ਪਾਣੀ ਤੇ ਗੰਦਾ ਹੈ। ਮਿਲੇ ਹੋਣਗੇ, ਪਰ ਇਹ ਤਾਂ ਗੰਦਾ ਪਾਣੀ ਪਿਆਉਣ ਲੱਗੇ। ਉਹਦੇ ਮਨ ਵਿੱਚ ਸ਼ੰਕਾ ਹੋਇਆ।
ਹੋਇਆ ਹੋਇਆ।
ਗੱਜ ਕੇ ਫਤਿਹ ਬੁਲਾਓ, ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਪੁਰਬ ਅੱਜ ਸਾਰੀ ਦੁਨੀਆ ਵਿੱਚ ਬੜੀ ਧੂਮਧਾਮ ਅਤੇ ਸ਼ਰਧਾ ਨਾਲ ਮਨਾਇਆ ਜਾ ਰਿਹਾ। ਉਸ ਲੜੀ ਤਹਿਤ ਪਿੰਡ ਰਾਮੂਵਾਲ ਵਿਖੇ ਵੀ ਸਮੂਹ ਸੰਗਤਾਂ ਦੇ ਸਹਿਯੋਗ ਨਾਲ, NRI ਵੀਰਾਂ ਦੇ ਸਹਿਯੋਗ ਨਾਲ ਬਹੁਤ ਹੀ ਸ਼ਰਧਾ ਅਤੇ ਧੂਮਧਾਮ ਨਾਲ ਪਿੰਡ ਰਾਮੂਵਾਲ ਵਿਖੇ ਸਤਿਗੁਰੂ ਰਵਿਦਾਸ ਮਹਾਰਾਜ ਦਾ ਜਨਮ ਦਿਨ ਬਹੁਤ ਹੀ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਬਹੁਤ ਹੀ ਸੰਗਤਾਂ ਨੇ ਸਹਿਯੋਗ ਕਰ ਰਹੀਆਂ ਆ। ਸਵੇਰ ਸਵੇਰ ਤੋਂ ਚਾਹ ਪਕੌੜਿਆਂ ਦਾ ਲੰਗਰ, ਹੁਣ ਕੀਰਤਨੀ ਜਥਾ ਕੀਰਤਨ ਦੇ ਰਸ ਭਿੰਨੀ ਆਵਾਜ਼ ਵਿੱਚ ਆਪਣਾ ਕੀਰਤਨ ਸਤਿਗੁਰਾਂ ਦਾ ਗੁਣਗਾਨ ਕਰ ਰਿਹਾ ਆ। ਇਸੇ ਤਰ੍ਹਾਂ ਸ਼ਾਮ ਨੂੰ ਵੀ ਗੁਰੂ ਜੀ ਦੇ ਅਤੁੱਟ ਲੰਗਰ ਵਰਤਾਏ ਜਾਣਗੇ। ਰਾਤ ਨੂੰ ਵੀ ਬੱਚਿਆਂ ਦਾ ਦੀਵਾਨ ਸਜੇਗਾ, ਬੱਚਿਆਂ ਨੂੰ ਸਨਮਾਨਿਤ ਵੀ ਕੀਤਾ ਜਾਏਗਾ। ਉਸ ਤੋਂ ਉਪਰੰਤ ਬੱਚਿਆਂ ਨੂੰ ਆਤਿਸ਼ਬਾਜ਼ੀ ਦਾ ਮਨਮੋਹਕ ਨਜ਼ਾਰਾ ਵੀ ਦੇਖਣ ਨੂੰ ਮਿਲੇਗਾ। ਸਤਿਗੁਰਾਂ ਦੇ ਇਸ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਹੋਏ ਬਹੁਤ ਬਹੁਤ ਸਤਿਗੁਰਾਂ ਦੇ ਕਿਰਪਾ ਨਾਲ ਸਾਰੀਆਂ ਸੰਗਤਾਂ ਨੂੰ, ਆਈਆਂ ਬਾਹਰ ਵਾਲੀਆਂ ਨੂੰ, ਇੱਥੇ ਵਾਲਿਆਂ ਨੂੰ, ਜਿਨ੍ਹਾਂ ਬੱਚੇ ਬਜ਼ੁਰਗਾਂ ਸਾਰਿਆਂ ਨੇ ਸੇਵਾ ਕੀਤੀ ਆ ਗੁਰੂ ਘਰ, ਉਹਨਾਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ। ਜੈ ਗੁਰਦੇਵ, ਧੰਨ ਗੁਰਦੇਵ।
ਤਾਂ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਵੀ ਹੈ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕੰਨ ਘਟਕ ਜਲ ਤਰੰਗ ਜੈਸਾ। ਪਰਮਾਤਮਾ ਦੇ ਵਿੱਚ ਤੇ ਗੁਰੂ ਰਵਿਦਾਸ।